ਉਧਰ ਨਵਾਂ ਸ਼ਹਿਰ ਦੇ ਕਸਬਾ ਔਣ ਦੇ ਵਿੱਚ ਹਾਦਸਾ ਵਾਪਰ ਗਿਆ। ਦੇਰ ਰਾਤ ਦੋ ਵਾਹਨ ਆਪਸ ਦੇ ਵਿੱਚ ਭਿੜ ਗਏ। ਇੱਕ ਮਹਿੰਦਰਾ ਪਿਕਅਪ ਨੇ ਸਰਪੰਚ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ। ਹਾਦਸੇ ਦੇ ਵਿੱਚ ਤਿੰਨ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਨੇ। ਹਾਦਸੇ ਤੋਂ ਬਾਅਦ ਸੜਕ ਸੁਰੱਖਿਆ ਦੀ ਟੀਮ ਮੌਕੇ ਤੇ ਪਹੁੰਚੀ। ਜ਼ਖਮੀਆਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ।
ਇਹ ਦੇਖੋ ਜਿਹੜੇ ਆਪਣੇ ਗੜੋਪੜ ਪਿੰਡ ਤੋਂ ਆ ਸਰਪੰਚ ਸਾਹਿਬ ਜੀ, ਇਹ ਇੱਧਰੋਂ ਜਾ ਰਹੇ ਸੀਗੇ ਆਪਣੇ ਘਰ ਨੂੰ ਜੀ, ਤੇ ਇੱਕ ਉਧਰੋਂ ਲੁਧਿਆਣੇ ਸਾਈਡ ਤੋਂ ਆਈ ਗੱਡੀ, ਫਿਲੌਰ ਸਾਈਡ ਤੋਂ। ਇਹਨਾਂ ਦੇ ਆਪਸ ਵਿੱਚ ਪਤਾ ਨਹੀਂ ਲਾਈਟਾਂ ਪਈਆਂ, ਕੀ ਹਿਸਾਬ ਕਿਤਾਬ ਹੋਇਆ ਜੀ, ਤੇ ਆਪਸ ਵਿੱਚ ਟਕਰਾ ਗਈਆਂ। ਵੈਸੇ ਸੱਟਾਂ ਚੋਟਾਂ ਤੋਂ ਇਹਨਾਂ ਦਾ ਬਚਾਅ ਹੋ ਗਿਆ ਜੀ, ਤੇ ਹਸਪਤਾਲ ਆਪਣੇ ਸਾਡੇ ਆਉਣ ਤੋਂ ਪਹਿਲਾਂ ਦਾਖਲ ਕਰਾਤੇ ਜੀ ਬੰਦੇ। ਗੱਡੀਆਂ ਅਸੀਂ ਸਾਈਡ ਤੇ ਕਰਾਤੇ ਜੀ ਪਬਲਿਕ ਦੀ ਮਦਦ ਨਾਲ ਗੱਡੀਆਂ ਦੋ।
ਸਰ, ਇਹ ਕਰੀਬ 11:15 ਵਜੇ ਐਕਸੀਡੈਂਟ ਹੋਇਆ ਔਨ ਮੇਨ ਬਾਜ਼ਾਰ ਦੇ ਵਿੱਚ ਤੇ ਇੱਕ i20 ਕਾਰ ਤੇ ਇੱਕ ਲੋਡਿੰਗ ਕਾਰ ਸੀਗੀ ਜਿਹੜੇ ਆਪਸ ਦੇ ਵਿੱਚ ਟਕਰਾਈ ਹੈ ਤੇ ਇੱਕ ਤਿੰਨ ਬੰਦੇ ਇੰਜਰਡ ਹੋਏ ਉਹਦੇ ਵਿੱਚ। ਇੱਕ ਗਰੁੱਪੜ ਦੇ ਸਰਪੰਚ ਹੈ ਤੇ ਫਰਦਰ ਜਿਹੜੇ ਨਵਾਂ ਸ਼ਹਿਰ ਦੇ ਦੋ ਹੈਗੇ ਡਰਾਈਵਰ, ਉਹ ਇੰਜਰਡ ਹੋਏ ਆ। ਤੇ ਵੈਸੇ ਪੇਸ਼ੈਂਟ ਠੀਕ ਨੇ ਦੋਨੋਂ, ਅੰਡਰ ਟਰੀਟਮੈਂਟ ਨੇ ਹੁਣ ਤੇ ਕਾਫੀ ਜ਼ਿਆਦਾ ਗੰਭੀਰ ਸੱਟਾਂ ਨਹੀਂ ਲੱਗੀਆਂ ਹੈਗੀਆਂ, ਹਲਕੀਆਂ ਸੱਟਾਂ ਆ ਤੇ ਬਚਾਅ ਹੋ ਗਿਆ ਕਾਫੀ ਪੇਸ਼ੈਂਟਸ ਦਾ।